ਜਿੱਦਾਂ ਕਿ ਸਰਦਾਰ ਜੀ ਨੇ ਕਿਹਾ ਸੀਗਾ ਪਿਛਲੇ ਦਿਨਾਂ ਦੇ ਵਿੱਚ ਕਿ Bible ਦੇ ਵਿੱਚ ਲੂਤ ਨੇ ਸ਼ਰਾਬ ਪੀਤੀ, ਨੂਹ ਨੇ ਸ਼ਰਾਬ ਪੀਤੀ, ਉਸ ਤੋਂ ਬਾਅਦ ਯੀਸ਼ੂ ਮਸੀਹ ਨੇ ਵੀ ਸ਼ਰਾਬ ਬਣਾਈ। ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ, ਫਿਰ ਆਪਾਂ ਕਰਦੇ ਹਾਂ ਗੱਲ।
ਜਿਹੜੇ ਸਾਡੇ ਲੋਕ ਕ੍ਰਿਸਚਨਾਂ ਵੱਲ ਜਾ ਰਹੇ ਨੇ ਨਾ, ਤੇ ਪਹਿਲਾਂ Bible ਜਿਹੜੀ ਹੈ ਨਾ, ਉਤਪਤ 9 ਦੀ 22 ਆਇਤ ਪੜ੍ਹ ਕੇ ਜ਼ਰੂਰ ਦੇਖਿਓ, ਉਤਪਤ 19 ਦੀ 30 ਤੋਂ 38 ਪੜ੍ਹ ਕੇ ਦੇਖਿਓ। ਆਪਣੀਆਂ ਹੀ ਧੀਆਂ ਦੇ ਨਾਲ ਸ਼ਰਾਬ ਪੀ ਕੇ ਸੈਕਸ ਕਰਕੇ ਬੱਚੇ ਪੈਦਾ ਕੀਤੇ।
ਵੀਡੀਓ ਤੁਸੀਂ ਦੇਖ ਲਈ। ਹੁਣ ਮੈਂ ਤੁਹਾਨੂੰ ਇਸ ਬੰਦੇ ਦਾ ਕਾਊਂਟਰ, ਜਿਹੜਾ ਮੈਂ ਇਹਨੂੰ ਕਾਊਂਟਰ ਉੱਤਰ ਕਰਦਾ ਹਾਂ। ਇਹ ਬੰਦੇ ਨੇ Bible ਦੇ ਵਿੱਚ ਕਿਹਾ ਕਿ Bible ਦੇ ਬੜੇ ਪੈਗੰਬਰਾਂ ਨੇ ਸ਼ਰਾਬ ਪੀਤੀ, ਔਰ ਇਹਨੇ ਯੀਸ਼ੂ ਮਸੀਹ ਦੀ ਤੁਲਨਾ ਵੀ ਕੀਤੀ। ਯੀਸ਼ੂ ਮਸੀਹ ਨੇ ਵੀ ਇਹ ਕਹਿੰਦਾ ਸ਼ਰਾਬ ਬਣਾਈ ਵਿਆਹ ਦੇ ਵਿੱਚ ਵਗੈਰਾ ਵਗੈਰਾ, ਇਹਨੇ ਯੀਸ਼ੂ ਮਸੀਹ ਦੇ ਬਾਰੇ ਵੀ ਬੋਲਿਆ। ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਕਿਸੇ ਵੀ ਚੀਜ਼ ਨੂੰ ਜੇ Bible ਦੇ ਵਿੱਚੋਂ ਸਮਝਣਾ ਆ, ਪਹਿਲੋਂ ਉਹਦੀ ਤਰਕ ਨੂੰ ਪੂਰੀ ਤਰ੍ਹਾਂ ਦੇ ਨਾਲ ਸਮਝੋ। ਕਹਿਣ ਦਾ ਭਾਵ ਕੀ ਹੈ ਕਿ Bible ਦੀ ਗਹਿਰਾਈ 'ਚ ਜਾਓ। Bible ਕਿਹੜੀ ਭਾਸ਼ਾ ਦੇ ਵਿੱਚ ਲਿਖੀ ਗਈ ਆ, ਜੇ ਤੁਸੀਂ ਉਹਦਾ ਅਸਲ ਮੀਨਿੰਗ ਸਮਝਣਾ ਚਾਹੁੰਦੇ ਜੋ Bible 'ਚ ਲਿਖਿਆ ਹੈ, ਤੇ ਤੁਹਾਨੂੰ ਉਹ ਭਾਸ਼ਾ ਦੇ ਵਿੱਚ Bible ਪੜ੍ਹਨੀ ਪਊਗੀ ਜਿਹੜੀ ਭਾਸ਼ਾ ਦੇ ਵਿੱਚ Bible ਲਿਖੀ ਗਈ ਆ, ਗ੍ਰੀਕ ਦੇ ਵਿੱਚ ਔਰ ਹੀਬਰੂ ਦੇ ਵਿੱਚ, ਯੂਨਾਨੀ ਤੇ ਇਬਰਾਨੀ ਦੇ ਵਿੱਚ। ਜਦੋਂ ਤੱਕ ਉਹਨੂੰ ਨਹੀਂ ਪੜ੍ਹੋਗੇ, ਤੁਹਾਨੂੰ ਸਮਝ ਨਹੀਂ ਆਊਗਾ ਜਿਹੜੇ ਉੱਥੇ ਵਰਡ ਯੂਜ਼ ਕੀਤੇ ਗਏ, ਉਹ ਵਰਡਸ ਦਾ ਮਤਲਬ ਕੀ ਆ। ਜੇ ਹਰ ਜਗ੍ਹਾ ਤੇ ਵਾਈਨ ਯੂਜ਼ ਕੀਤੀ ਗਈ ਤੇ ਉਹ ਹਰ ਜਗ੍ਹਾ ਤੇ ਜਿਹੜਾ ਵਾਈਨ ਲਿਖਿਆ ਗਿਆ ਆ ਪੁਰਾਣੇ ਨਿਯਮ 'ਚ ਜਾਂ ਨਵੇਂ ਨਿਯਮ 'ਚ, ਉਹ ਵਾਈਨ ਦਾ ਇੱਕ ਹੀ ਮਤਲਬ ਨਹੀਂ ਆ, ਉਹਦੇ ਬਹੁਤ ਸਾਰੇ ਮਤਲਬ ਆ। ਜਦੋਂ ਤੁਸੀਂ ਉਹਨੂੰ ਓਰੀਜਨਲ ਭਾਸ਼ਾ ਦੇ ਵਿੱਚ ਪੜ੍ਹਦੇ ਹੋ, ਉਦੋਂ ਤੁਹਾਨੂੰ ਸਮਝ ਆਉਂਦੇ ਆ। ਤੁਸੀਂ ਉੱਤੋਂ ਉੱਤੋਂ Bible ਨੂੰ ਪੜ੍ਹ ਕੇ ਕਹੋਗੇ ਹਾਂ Bible 'ਚ ਇਹ ਲਿਖਿਆ, Bible 'ਚ ਉਹ ਲਿਖਿਆ, ਤੁਹਾਨੂੰ ਸਮਝ ਨਹੀਂ ਆਉਣੀ। ਤੁਹਾਨੂੰ Bible ਨੂੰ ਸਮਝਣ ਦੇ ਲਈ ਤੁਹਾਨੂੰ Bible ਦੀ ਓਰੀਜਨਲ ਭਾਸ਼ਾ ਜਿਹੜੀ ਆ ਉਹਦੇ ਵਿੱਚ Bible ਪੜ੍ਹਨੀ ਪਏਗੀ, ਫਿਰ ਤੁਹਾਨੂੰ ਪਤਾ ਚੱਲੇਗਾ ਕਿ Bible ਦੇ ਵਿੱਚ ਜੋ ਲਿਖਿਆ ਉਹ ਕੀ ਕਹਿ ਰਿਹਾ ਆ। ਜਿਹੜੀ ਗੱਲ ਕਰਦੇ ਲੂਤ ਦੀ, ਮੈਂ ਤੁਹਾਨੂੰ ਸਕਰੀਨ ਸ਼ੇਅਰ ਕਰ ਦਿੰਦਾ ਆ ਔਰ ਮੈਂ ਤੁਹਾਨੂੰ ਦੱਸਦਾ ਆ ਕਿ ਜਿਹੜੀ ਲੂਤ ਨੇ ਜਿਹੜੀ ਦਾਖ ਮਧੂ ਪੀਤੀ, ਉਹਨੇ ਵਾਈਨ ਨਹੀਂ ਪੀਤੀ, ਉਹਨੇ ਦਾਖ ਮਧੂ ਪੀਤੀ। ਔਰ ਜਿਹੜੀ ਦਾਖ ਮਧੂ ਹੁੰਦੀ ਆ, ਜਿਹੜਾ ਵਰਡ ਉੱਥੇ ਯੂਜ਼ ਹੋਇਆ, ਜਦੋਂ ਤੁਸੀਂ ਉਤਪਤੀ 9 ਅਧਿਆਇ ਉਹਦਾ 20 ਵਚਨ ਪੜ੍ਹਦੇ ਹੋ, ਉੱਥੇ ਜਿਹੜਾ ਵਰਡ ਯੂਜ਼ ਹੋਇਆ, ਉਹ ਵਰਡ ਨੂੰ ਆਪਾਂ ਜਦੋਂ ਮੈਂ ਤੁਹਾਨੂੰ ਦਿਖਾਉਂਦਾ ਆ ਮੈਂ ਸਕਰੀਨ ਦੇ ਉੱਤੇ ਦੇਖੋ, ਜਦੋਂ ਉਹਨੂੰ ਆਪਾਂ ਜਾ ਕੇ ਓਰੀਜਨਲ ਭਾਸ਼ਾ ਦੇ ਵਿੱਚ ਪੜ੍ਹਦੇ ਹਾਂ, ਉਹ ਸਭ ਤੋਂ ਪਹਿਲਾਂ ਆਪਾਂ ਨੂੰ ਗੂਗਲ ਦੇ ਵਿੱਚੋਂ ਕੱਢ ਕੇ ਪੜ੍ਹਨਾ ਪੈਣਾ ਉਤਪਤੀ ਦੀ ਉਸ ਪੁਸਤਕ ਨੂੰ ਜਿਹਦੇ ਵਿੱਚ ਸਭ ਤੋਂ ਪਹਿਲਾਂ ਨੂਹ ਨੇ ਦਾਖ ਮਧੂ ਪੀਤੀ, ਦਾਖ ਰਸ ਪੀਤਾ, ਉਸ ਤੋਂ ਬਾਅਦ ਲੂਤ ਨੇ ਦਾਖ ਮਧੂ ਪੀਤੀ, ਜਿਹਦੇ ਬਾਰੇ ਇਸ ਵੀਡੀਓ ਦੇ ਵਿੱਚ ਬੋਲਿਆ ਗਿਆ। ਸਭ ਤੋਂ ਪਹਿਲਾਂ ਆਪਾਂ, ਤੁਸੀਂ ਦੇਖ ਰਹੇ ਹੋ ਮੈਂ ਤੁਹਾਡੇ ਨਾਲ ਸਕਰੀਨ ਸ਼ੇਅਰ ਕਰ ਰਿਹਾ, ਆਪਾਂ ਖੋਲਾਂਗੇ ਕ੍ਰੋਮ ਦੇ ਵਿੱਚ ਜਾਵਾਂਗੇ, ਠੀਕ ਹੈ। ਔਰ ਜਿੱਦਾਂ ਹੀ ਆਪਾਂ ਕ੍ਰੋਮ ਦੇ ਵਿੱਚ ਗਏ, ਉਸ ਤੋਂ ਬਾਅਦ ਆਪਾਂ ਖੋਲਾਂਗੇ ਓਰੀਜਨਲ ਲੈਂਗੁਏਜ ਜਿਹਦੇ ਵਿੱਚ Bible ਲਿਖੀ ਗਈ ਆ। ਔਰ ਜਦੋਂ ਤੁਸੀਂ ਜੈਨਸਿਸ ਕੱਢ ਕੇ ਉਸ ਤੋਂ ਬਾਅਦ ਉਹਦਾ 9 ਅਧਿਆਏ ਆਪਾਂ ਕੱਢਾਂਗੇ, 9 ਅਧਿਆਏ ਉਹਦੀ 20 ਆਇਤ ਤੋਂ, ਜਿੱਥੇ ਨੂਹ ਦੇ ਬਾਰੇ ਲਿਖਿਆ ਹੋਇਆ।
ਜਦ ਤੁਸੀਂ ਉਹਦੀ 20 ਆਇਤ ਪੜ੍ਹਦੇ ਹੋ, ਇੱਥੇ ਨੂਹ ਦੇ ਬਾਰੇ ਲਿਖਿਆ ਕਿ ਨੂਹ ਖੇਤੀ ਕਿਸਾਨੀ ਕਰਨ ਲੱਗਾ, ਉਸ ਤੋਂ ਬਾਅਦ ਉਹਨੇ ਦਾਖ ਦੀ ਬਾਰੀ ਲਾਈ, ਫਿਰ ਉਹਨੇ ਵਾਈਨ ਬਣਾਈ। ਜਾਂ ਇੱਥੇ ਦੇਖੋ ਕੀ ਲਿਖਿਆ, ਦੀ ਵਾਈਨ। ਇੱਥੇ ਜਿਹੜੀ ਵਾਈਨ ਆ ਉਹਦਾ ਦੇਖੋ ਮੀਨਿੰਗ ਮੈਂ ਤੁਹਾਨੂੰ ਦਿਖਾਉਣਾ ਕੀ ਆ। ਇਹਨੂੰ ਯੂਨਾਨੀ ਦੇ ਵਿੱਚ ਕਿਹਾ ਗਿਆ ਯਾਈਨ। ਯਾਈਨ ਦਾ ਮਤਲਬ ਵਾਈਨ, ਇੰਟੌਕਸੀਟੇਸ਼ਨ। ਇੰਟੌਕਸੀਟੇਸ਼ਨ, ਇੰਟੌਕਸੀਟੇਸ਼ਨ ਦਾ ਮਤਲਬ ਹੁੰਦਾ ਨਸ਼ਾ, ਠੀਕ ਹੈ। ਇੱਥੇ ਦੇਖੋ ਇਸ ਵਾਈਨ ਦੇ ਦੋ ਮੀਨਿੰਗ ਹੈ, ਇੱਕ ਤਾਂ ਵਾਈਨ ਔਰ ਦੂਸਰਾ ਜਿਹੜਾ ਇੰਟੌਕਸੀਟੇਸ਼ਨ ਮਤਲਬ ਨਸ਼ਾ ਹੈ, ਠੀਕ ਹੈ। ਔਰ ਉਸ ਤੋਂ ਬਾਅਦ ਤੁਸੀਂ ਜਦੋਂ ਕੱਢਦੇ ਹਾਂ ਆਪਾਂ Bible ਦੇ ਵਿੱਚੋਂ ਲੂਤ ਦੇ ਬਾਰੇ, ਉਹ ਹੈਗਾ ਆਪਣੇ 19 ਅਧਿਆਏ, ਉਤਪਤੀ 19 ਅਧਿਆਏ ਦੇ ਵਿੱਚ, 19 ਅਧਿਆਏ ਦੀ 32 ਆਇਤ ਜਦੋਂ ਤੁਸੀਂ ਪੜ੍ਹਦੇ ਆ, 32 ਆਇਤ ਦੇ ਵਿੱਚ ਨੂਹ ਦੇ ਬਾਰੇ ਲਿਖਿਆ ਹੋਇਆ। ਆ ਦੇਖੋ ਇੱਥੇ ਜਿਹੜਾ ਵਾਈਨ ਆਇਆ ਨਾ, that night wine. ਫਿਰ ਇਹ ਵਾਈਨ ਨੂੰ ਜਦੋਂ ਅਸੀਂ ਕੱਢ ਦੇ ਕੇ ਦੇਖਦੇ, ਇਹਦਾ ਮਤਲਬ ਵੀ, ਇਹਦਾ ਵੀ ਸੇਮ ਮਤਲਬ ਜਿਹੜਾ ਨੂਹ ਦੇ ਵੇਲੇ ਆਇਆ ਉਹੀ ਇਹਦਾ ਮਤਲਬ ਹੈ ਜਾਇਨ। ਇੱਥੇ ਵੀ ਇੰਟੌਕਸੀਟੇਸ਼ਨ ਆਇਆ ਜਿਹੜਾ ਕਿ ਨਸ਼ਾ ਆ। ਮਤਲਬ ਇਹ ਜਿਹੜੀ ਵਾਈਨ ਆ ਇਹ ਸਧਾਰਨ ਵਾਈਨ ਨਹੀਂ, ਇਹ ਦਾਖ ਮੱਧ ਆ ਜਿਹਦੇ ਵਿੱਚ ਨਸ਼ਾ ਹੁੰਦਾ, ਜਿਹਨੂੰ ਰੱਖਿਆ ਜਾਂਦਾ 4 ਦਿਨ, ਇੱਕ ਹਫ਼ਤਾ, 15 ਦਿਨ। ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਸ਼ੂਗਰ ਹੁੰਦੀ ਆ ਉਹ ਅਲਕੋਹਲ ਦੇ ਵਿੱਚ ਪਰਿਵਰਤਿਤ ਹੋ ਜਾਂਦੀ ਅਤੇ ਉਹਦੇ ਵਿੱਚ ਨਸ਼ਾ ਹੋ ਜਾਂਦਾ। ਫਿਰ ਹੁਣ ਆਪਾਂ ਪੜ੍ਹਦੇ ਹਾਂ ਨਵੇਂ ਨਿਯਮ ਦੇ ਵਿੱਚ ਜਿੱਥੇ ਯਿਸੂ ਮਸੀਹ ਦੇ ਬਾਰੇ ਲਿਖਿਆ ਹੋਇਆ। ਜਦੋਂ ਤੁਸੀਂ ਯੂਹੰਨਾ ਉਹਦਾ 2 ਅਧਿਆਏ ਕੱਢੋਗੇ, 2 ਅਧਿਆਏ ਤੋਂ ਆਪਾਂ ਕੱਢਾਂਗੇ ਔਰ ਦੇਖਾਂਗੇ ਉੱਥੇ ਯਿਸੂ ਮਸੀਹ ਦੇ ਬਾਰੇ ਜਿਹੜੀ ਵਾਈਨ ਯਿਸੂ ਮਸੀਹ ਨੇ ਬਣਾਈ ਉਹ ਕਿਹੜੀ ਵਾਈਨ ਸੀਗੀ। 2 ਅਧਿਆਏ ਉਹਦੇ 9 ਵਚਨ ਦੇ ਵਿੱਚ ਇੱਥੇ ਦੇਖੋ ਵਾਈਨ ਦਾ ਜਿਹੜਾ ਮੀਨਿੰਗ ਆ ਉਹ ਕੀ ਆ। ਇੱਥੇ ਦੇਖੋ ਜਿਹੜਾ ਓਰੀਜਨਲ ਭਾਸ਼ਾ ਦੇ ਵਿੱਚ ਸ਼ਬਦ ਹੈ ਹਿਬਰੂ ਦੇ ਵਿੱਚ ਓਨੀਓਸ। ਇੱਥੇ ਸਿਰਫ ਦੇਖੋ ਤੁਸੀਂ ਜਦੋਂ ਧਿਆਨ ਨਾਲ ਦੇਖੋਗੇ ਇੱਥੇ ਸਿਰਫ ਵਾਈਨ ਲਿਖਿਆ ਹੋਇਆ ਹੈ, ਇੱਥੇ ਇੰਟੌਕਸੀਕੇਸ਼ਨ ਨਹੀਂ ਲਿਖਿਆ, ਨਾ ਇੱਥੇ ਫਰਮੈਂਟਡ ਲਿਖਿਆ ਹੋਇਆ ਹੈ, ਇੱਥੇ ਸਿਰਫ ਵਾਈਨ ਦਾ ਜ਼ਿਕਰ ਆਇਆ। ਮਤਲਬ ਜਿਹੜੀ ਵਾਈਨ ਯਿਸੂ ਮਸੀਹ ਨੇ ਬਣਾਈ ਸੀ ਉਹ ਨਾ ਤਾਂ ਨਸ਼ਾ ਸੀਗੀ ਔਰ ਨਾ ਫਰਮੈਂਟ ਕੀਤੀ ਹੋਈ ਸੀਗੀ, ਉਹ ਸਿਰਫ ਅੰਗੂਰਾਂ ਦਾ ਤਾਜ਼ਾ ਰਸ ਸੀਗਾ। ਔਰ ਜਿਹੜੀ ਨਸ਼ੇ ਵਾਲੀ ਵਾਈਨ ਹੁੰਦੀ ਆ ਉਹ ਜਦੋਂ ਬਣਾਈ ਜਾਂਦੀ ਆ ਉਹਨੂੰ ਟਾਈਮ ਲੱਗਦਾ, ਥੋੜ੍ਹੇ ਦਿਨ ਉਹਨੂੰ ਰੱਖਣਾ ਪੈਂਦਾ, ਫਿਰ ਜਿਹੜੀ ਸ਼ੂਗਰ ਹੁੰਦੀ ਉਹ ਅਲਕੋਹਲ ਦੇ ਵਿੱਚ ਤਬਦੀਲ ਹੋ ਜਾਂਦੀ। ਅਤੇ ਯੀਸ਼ੂ ਮਸੀਹ ਨੇ ਤੁਰੰਤ ਬਣਾ ਕੇ ਤੁਰੰਤ ਹੀ ਸਰਵ ਕੀਤੀ, ਉਹਨੂੰ ਰੱਖਿਆ ਨਹੀਂ। ਇਹਦਾ ਮਤਲਬ ਉਹ ਸਿੰਪਲ ਇੱਕ ਅੰਗੂਰਾਂ ਦਾ ਜੂਸ ਸੀਗਾ।
ਯੂਜ਼ ਹੋਇਆ। ਉਹ ਵਰਡ ਨੂੰ ਆਪਾਂ ਜਦੋਂ, ਮੈਂ ਤੁਹਾਨੂੰ ਦਿਖਾਉਂਦਾ ਆ ਮੈਂ ਸਕਰੀਨ ਦੇ ਉੱਤੇ, ਦੇਖੋ, ਜਦੋਂ ਉਹਨੂੰ ਆਪਾਂ ਜਾ ਕੇ ਓਰੀਜਨਲ ਭਾਸ਼ਾ ਦੇ ਵਿੱਚ ਪੜ੍ਹਦੇ ਹਾਂ, ਉਹਦੇ ਵਿੱਚ ਉੱਥੇ ਜਿਹੜਾ ਵਰਡ ਯੂਜ਼ ਕੀਤਾ ਗਿਆ ਆ ਵਾਈਨ, ਉਸ ਵਾਈਨ ਦਾ ਮਤਲਬ ਆ ਕਿ ਉਹ ਜਿਹੜੀ ਵਾਈਨ ਸੀਗੀ ਉਹਦੇ ਵਿੱਚ ਨਸ਼ਾ ਮਿਲਿਆ ਹੋਇਆ ਸੀਗਾ। ਮਤਲਬ ਕਿ ਉਹ ਜਿਹੜੀ ਵਾਈਨ ਸੀਗੀ ਉਹ ਫਰੈਸ਼ ਅੰਗੂਰਾਂ ਦਾ ਜੂਸ ਨਹੀਂ ਸੀ। ਉਹ ਜਿਹੜੀ ਵਾਈਨ ਸੀਗੀ ਉਹ ਇੱਕ ਨਸ਼ਾ ਮਿਲੀ ਹੋਈ ਵਾਈਨ ਸੀਗੀ, ਜਿਹਦੇ ਨਾਲ ਨੂਹ ਨੇ ਜਦੋਂ ਉਹਨੂੰ ਪੀਤਾ ਤੇ Bible 'ਚ ਲਿਖਿਆ ਉਹਨੂੰ ਨਸ਼ਾ ਹੋ ਗਿਆ ਔਰ ਉਹ ਤੋਂ ਬਾਅਦ ਨੰਗਾ ਹੋ ਗਿਆ ਔਰ ਉਸ ਤੋਂ ਬਾਅਦ ਉਹਦੇ ਮੁੰਡਿਆਂ ਨੇ ਆ ਕੇ ਉਹਨੂੰ ਢੱਕਿਆ। ਫਿਰ ਸੈਕਿੰਡ, ਫਿਰ ਦੇਖੋ ਤੁਸੀਂ, ਜਦੋਂ ਆਪਾਂ ਲੂਤ ਦੇ ਬਾਰੇ ਪੜ੍ਹਦੇ ਹਾਂ ਤੇ ਲੂਤ ਦੇ ਟਾਈਮ ਦੇ ਵਿੱਚ ਜਿਹੜੀ ਵਾਈਨ ਉੱਥੇ ਜ਼ਿਕਰ ਆਇਆ, ਵਾਈਨ ਦਾ ਨਾਮ ਦਾ ਜ਼ਿਕਰ ਆਇਆ, ਉਹ ਵਾਈਨ ਦਾ ਮਤਲਬ ਆ ਫਰਮੈਂਟਡ, ਮਤਲਬ ਕੋਈ ਵੀ ਇੱਦਾਂ ਦੀ ਚੀਜ਼ ਜਿਹਦੇ ਵਿੱਚ ਸ਼ੂਗਰ ਆ, ਜਦੋਂ ਅਸੀਂ ਉਹਨੂੰ ਕੁਛ ਦਿਨਾਂ ਦੇ ਲਈ ਰੱਖ ਦਿੰਦੇ ਹਾਂ, ਉਹਦੇ ਵਿੱਚ ਅਸੀਂ ਜਦੋਂ ਖਮੀਰ ਕਰ ਦਿੰਦੇ ਹਾਂ, ਉਹਨੂੰ ਈਸਟ ਪਾ ਦਿੰਦੇ ਹਾਂ, ਤੇ ਫਿਰ ਜਿਹੜਾ ਈਸਟ ਆ ਉਹ ਕੀ ਕਰਦਾ ਆ, ਜਿਹੜੀ ਸ਼ੂਗਰ ਆ ਉਹਨੂੰ ਅਲਕੋਹਲ ਦੇ ਵਿੱਚ ਤਬਦੀਲ ਕਰ ਦਿੰਦਾ। ਉਹ ਥੋੜ੍ਹੇ ਦਿਨਾਂ ਦਾ ਪ੍ਰੋਸੈਸ ਹੁੰਦਾ, ਉਹ ਉਹਨੂੰ ਅਲਕੋਹਲ ਦੇ ਵਿੱਚ ਤਬਦੀਲ ਕਰ ਦਿੰਦਾ ਆ। ਉਹ ਫਿਰ ਉਹਦੇ ਵਿੱਚ ਕੀ ਹੁੰਦਾ ਆ ਕਿ ਉਹ ਨਸ਼ਾ ਹੋ ਜਾਂਦਾ, ਜਿਹੜੀ ਸ਼ੂਗਰ ਆ ਉਹ ਅਲਕੋਹਲ ਬਣ ਜਾਂਦੀ ਆ। ਔਰ ਜਿਹੜੀ ਲੂਤ ਦੇ ਟਾਈਮ ਦੇ ਵਿੱਚ ਲੂਤ ਨੇ ਜਿਹੜੀ ਵਾਈਨ ਪੀਤੀ, ਜਿਹਨੂੰ ਵਾਈਨ ਕਿਹਾ ਗਿਆ, ਉੱਥੇ ਜਿਹੜੀ ਪੀਤੀ ਤੇ ਉਹਨੇ ਫਰਮੈਂਟਡ ਜਿਹੜੀ ਉਹਨੂੰ ਮਤਲਬ ਉਹਨੇ ਇੱਕ ਪ੍ਰਕਿਰਿਆ 'ਚ ਲੈ ਕੇ ਗਿਆ, ਉਹ 'ਚ ਉਹਨੇ ਈਸਟ ਪਾਇਆ ਔਰ ਉਸ ਤੋਂ ਬਾਅਦ ਜਿਹੜੀ ਸ਼ੂਗਰ ਸੀ ਉਹਦੇ ਅੰਦਰ, ਜਿਹੜੀ ਚੀਨੀ ਸੀਗੀ, ਉਹ ਕੀ ਹੋ ਗਈ, ਉਹ ਤੋਂ ਬਾਅਦ ਅਲਕੋਹਲ ਦੇ ਵਿੱਚ ਤਬਦੀਲ ਹੋ ਗਈ ਔਰ ਲੂਤ ਨੇ ਜਦੋਂ ਪੀਤੀ ਤੇ ਲੂਤ ਨੂੰ ਵੀ ਨਸ਼ਾ ਹੋਇਆ। ਪਰ ਜਦੋਂ ਤੁਸੀਂ ਨਿਊ ਟੈਸਟਾਮੈਂਟ ਦੇ ਵਿੱਚ ਜਿੱਥੇ ਯਿਸੂ ਮਸੀਹ ਨੇ ਵਾਈਨ ਬਣਾਈ, ਜਿੱਥੇ ਲਿਖਿਆ ਹੋਇਆ ਕਾਨਾ ਦੇ ਵਿਵਾਹ ਦੇ ਵਿੱਚ, ਜਦੋਂ ਤੁਸੀਂ ਉਹਨੂੰ ਪੜ੍ਹਦੇ ਆ, ਉੱਥੇ ਲਿਖਿਆ ਹੋਇਆ ਆ ਕਿ ਯਿਸੂ ਮਸੀਹ ਨੇ ਜਦੋਂ ਵਾਈਨ ਬਣਾਈ, ਜਦੋਂ ਤੁਸੀਂ ਉਸ ਵਾਈਨ ਨੂੰ ਓਰੀਜਨਲ ਭਾਸ਼ਾ ਹੀਬਰੂ ਦੇ ਵਿੱਚ ਪੜ੍ਹਦੇ ਆ, ਉੱਥੇ ਨਾ ਤਾਂ ਨਸ਼ੀਲੀ ਪਦਾਰਥ ਦਾ ਕੋਈ ਨਾਮ ਆਉਂਦਾ ਔਰ ਨਾ ਫਰਮੈਂਟਡ ਵਾਈਨ ਦਾ ਕੋਈ ਨਾਮ ਆਉਂਦਾ। ਉੱਥੇ ਸਿਰਫ ਵਾਈਨ ਆ, ਮਤਲਬ ਉਹ ਸਿਰਫ ਫਰੈਸ਼ ਅੰਗੂਰਾਂ ਦਾ ਜੂਸ ਸੀਗਾ, ਉਹਦੇ ਵਿੱਚ ਨਸ਼ਾ ਨਹੀਂ ਸੀਗਾ। ਉਹ ਨਾਰਮਲ ਅੰਗੂਰਾਂ ਦਾ ਜੂਸ ਸੀ ਜਿਹੜਾ ਯਿਸੂ ਮਸੀਹ ਨੇ ਬਣਾਇਆ। ਨਾਰਮਲ ਅੰਗੂਰਾਂ ਦਾ ਜੂਸ ਤੁਸੀਂ ਅੱਜ ਵੀ ਕੱਢੋ, ਮੈਂ ਵੀ ਤੁਹਾਡੇ ਨਾਲ ਬਹਿ ਕੇ ਪੀਣ ਨੂੰ ਤਿਆਰ ਹਾਂ, ਉਹ 'ਚ ਕੋਈ ਬੁਰਾਈ ਨਹੀਂ ਹੈਗੀ। ਉੱਥੇ ਜਿਹੜਾ ਵਾਈਨ ਦਾ ਜ਼ਿਕਰ ਆਇਆ ਯਿਸੂ ਮਸੀਹ ਦੇ ਟਾਈਮ, ਮੈਂ ਤੁਹਾਨੂੰ ਦਿਖਾਉਂਦਾ ਸਕਰੀਨ ਤੇ, ਉੱਥੇ ਵਾਈਨ ਦਾ ਜਿਹੜਾ ਜ਼ਿਕਰ ਆਇਆ ਉਹ ਸਿਰਫ ਵਾਈਨ ਆ। ਉੱਥੇ ਨਾ ਤਾਂ ਕੋਈ ਨਸ਼ੇ ਦਾ ਜ਼ਿਕਰ ਆਇਆ, ਨਾ ਮਤਲਬ ਇਹ ਫਰਮੈਂਟਡ ਦਾ ਜ਼ਿਕਰ ਆਇਆ, ਉਹ ਸਿਰਫ ਵਾਈਨ ਦਾ ਜ਼ਿਕਰ ਆਇਆ, ਮਤਲਬ ਉਹ ਫਰੈਸ਼ ਅੰਗੂਰਾਂ ਦਾ ਜੂਸ ਸੀਗਾ ਜਿਹੜਾ ਯਿਸੂ ਮਸੀਹ ਨੇ ਬਣਾਇਆ। ਕਿਉਂਕਿ ਜਿਹੜੀ ਨਸ਼ੀਲੀ ਵਾਈਨ ਹੁੰਦੀ ਆ ਉਹਨੂੰ ਬਣਾਉਣ ਦੇ ਲਈ ਕਈ ਦਿਨ ਲੱਗਦੇ ਆ, ਉਹਦੀ ਇੱਕ ਪ੍ਰਕਿਰਿਆ ਆ। ਪਰ ਜਦੋਂ ਤੁਸੀਂ Bible 'ਚ ਪੜ੍ਹਦੇ, ਯਿਸੂ ਮਸੀਹ ਨੇ ਤੁਰੰਤ ਉਸੇ ਵੇਲੇ, ਟਾਈਮ ਨਹੀਂ ਲੱਗਾ, ਹਾਂ ਵੀ ਯਿਸੂ ਮਸੀਹ ਨੇ ਨਹੀਂ ਕਿਹਾ ਵੀ ਹੁਣ 4-5 ਦਿਨ ਦੇ ਲਈ ਰੱਖ ਦਿਓ, ਇਹ 'ਚ ਈਸਟ ਪਾ ਦਿਓ, ਫਿਰ ਅਲਕੋਹਲ ਬਣੂਗਾ, ਫਿਰ ਤੁਸੀਂ ਲੋਕਾਂ ਨੂੰ ਸਰਵ ਕਰਿਓ। ਯਿਸੂ ਮਸੀਹ ਨੇ ਤੁਰੰਤ ਉਹਨੂੰ ਬਣਾਇਆ, ਉਸੇ ਵੇਲੇ ਜਿਹੜੇ ਉੱਥੇ ਦੇ ਨੌਕਰ ਸੀਗੇ ਉਹ ਲੈ ਕੇ ਗਏ ਸੇਵਕ, ਉਹਨਾਂ ਨੇ ਜਾ ਕੇ ਸਰਵ ਕੀਤੀ ਔਰ ਲੋਕਾਂ ਨੇ ਪੀਤੀ। ਤੇ ਇਨਸਟੈਂਟਲੀ ਕੋਈ ਵੀ ਵਾਈਨ ਜਿਹੜੀ ਆ ਉਹ ਜਿਹੜੀ ਆ ਨਸ਼ੀਲੀ ਨਹੀਂ ਹੋ ਸਕਦੀ।
ਉਹਨੂੰ ਟਾਈਮ ਲੱਗਦਾ 4-5 ਦਿਨ ਦਾ। ਜੇ ਤੁਸੀਂ ਜ਼ਿਆਦਾ ਉਹਨੂੰ ਨਸ਼ੀਲਾ ਕਰਨਾ, ਇੱਕ ਹਫ਼ਤਾ, 15 ਦਿਨ, ਮਹੀਨਾ, ਜਿੰਨੀ ਪੁਰਾਣੀ ਹੁੰਦੀ ਆ ਉਨਾ ਜ਼ਿਆਦਾ ਉਹਦਾ ਜਿਹੜਾ ਨਸ਼ਾ ਆ ਉਹ ਵੱਧਦਾ ਆ। ਇਸ ਕਰਕੇ ਮੈਂ ਕਹਿੰਦਾ ਕਿ ਜਦੋਂ ਵੀ Bible ਪੜ੍ਹੋ, ਕੋਈ ਵੀ Bible ਪੜ੍ਹੇ, ਉਹ ਧਿਆਨ ਦੇ ਨਾਲ ਪੜ੍ਹੇ ਔਰ ਓਰੀਜਨਲ ਭਾਸ਼ਾ ਦੇ ਵਿੱਚ ਵੀ ਪੜ੍ਹ ਕੇ ਦੇਖ ਲਵੇ ਉਹਦਾ ਮੀਨਿੰਗ ਕੀ ਆ। ਐਵੇਂ ਹੀ ਉੱਠ ਕੇ ਯੀਸ਼ੂ ਮਸੀਹ ਨੇ ਐ ਕੀਤਾ, ਯੀਸ਼ੂ ਮਸੀਹ ਨੇ ਜਿਉਂ ਕੀਤਾ, ਯੀਸ਼ੂ ਮਸੀਹ ਨੇ ਫਲਾਣਾ ਕੀਤਾ ਨਾ ਬੋਲਿਆ ਕਰੋ। ਉਹਦਾ ਓਰੀਜਨਲ ਮੀਨਿੰਗ ਪੜ੍ਹ ਲਓ, ਉਸ ਵਰਡ ਦੇ ਪਿੱਛੇ ਕੀ ਮੀਨਿੰਗ ਆ ਉਹਨੂੰ ਪੜ੍ਹੋ, ਫਿਰ ਤੁਹਾਨੂੰ ਸਮਝ ਆਊਗਾ। ਐਵੇਂ ਹਵਾ 'ਚ ਤੀਰ ਨਾ ਮਾਰਿਆ ਕਰੋ। ਇਸ ਕਰਕੇ ਜਦੋਂ ਵੀ ਤੁਹਾਨੂੰ ਕੋਈ ਪੁੱਛੇ ਕਿ ਯੀਸ਼ੂ ਮਸੀਹ ਨੇ ਵਾਈਨ ਬਣਾਈ, ਯੀਸ਼ੂ ਮਸੀਹ ਨੇ ਸ਼ਰਾਬ ਬਣਾਈ, ਤਾਂ ਤੁਸੀਂ ਉਹਨਾਂ ਨੂੰ ਉੱਤਰ ਕਰੋ ਕਿ ਉਹ ਜਿਹੜੀ ਵਾਈਨ ਸੀਗੀ ਉਹ ਬਿਨਾਂ ਨਸ਼ੇ ਦੀ ਵਾਈਨ ਸੀਗੀ, ਉਹ ਤਾਜ਼ਾ ਅੰਗੂਰਾਂ ਦਾ ਜੂਸ ਸੀਗਾ ਜਿਹਦੇ ਵਿੱਚ ਕੋਈ ਨਸ਼ਾ ਨਹੀਂ ਹੁੰਦਾ ਔਰ ਜਿਹਨੂੰ ਪੀਣ ਦੇ ਨਾਲ ਵੀ ਕੋਈ ਦਿੱਕਤ ਨਹੀਂ, ਬਲਕਿ ਉਹ ਸਾਡੇ ਪੇਟ ਦੇ ਹਾਜ਼ਮੇ ਦੇ ਲਈ ਬੈਸਟ ਹੁੰਦਾ ਹੈ ਜਿਹੜਾ ਅੰਗੂਰਾਂ ਦਾ ਜੂਸ ਹੁੰਦਾ। ਇਸ ਕਰਕੇ ਇੱਦਾਂ ਦੇ ਸ਼ਰਾਰਤੀ ਬੰਦਿਆਂ ਨੂੰ ਆਨਸਰ ਦੇਣ ਦੇ ਲਈ ਥੋੜ੍ਹਾ ਰਿਸਰਚ ਕਰਿਆ ਕਰੋ ਔਰ ਦੂਜੀ ਗੱਲ, ਇੱਦਾਂ ਦੇ ਬੰਦਿਆਂ ਦਾ ਬਾਈਕਾਟ ਹੀ ਕਰੋ। ਇਹ ਫਾਲਤੂ ਬੰਦੇ ਆ ਜਿਹੜੇ ਪਰਮੇਸ਼ਵਰ ਦੇ ਨਾਮ ਨੂੰ ਬਦਨਾਮ ਕਰਨ ਦੇ ਲਈ ਖੜ੍ਹੇ ਹੋਏ ਆ। ਵੀਡੀਓ ਚੰਗੀ ਲੱਗੀ ਤੇ ਇਹਨੂੰ ਲਾਈਕ ਸ਼ੇਅਰ ਕਰਿਓ ਜ਼ਰੂਰ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ। ਔਰ ਹੋਰ ਵੀ ਤੁਹਾਨੂੰ ਜੇ ਲੱਗਦਾ ਕਿ ਕੋਈ ਵੀ ਇੱਦਾਂ ਦਾ ਸ਼ਬਦ ਹੈ ਜਿਹੜਾ Bible 'ਚ ਤੁਹਾਨੂੰ ਸਮਝ ਨਹੀਂ ਆਇਆ, ਤੁਸੀਂ ਉਹਦਾ ਯੂਨਾਨੀ ਜਾਂ ਇਬਰਾਨੀ ਦੇ ਵਿੱਚ ਮੀਨਿੰਗ ਮੇਰੇ ਤੋਂ ਪੁੱਛਣਾ ਚਾਹੁੰਦੇ ਆ ਜਾਂ ਕਿਸੇ ਨਾਮ ਦਾ ਮੀਨਿੰਗ ਪੁੱਛਣਾ ਚਾਹੁੰਦੇ, ਤੁਸੀਂ ਮੈਨੂੰ ਕਮੈਂਟ ਕਰ ਸਕਦੇ। ਫਿਰ ਮੈਂ ਉਸ ਨਾਮ ਦਾ ਮੀਨਿੰਗ ਜਿਹੜਾ ਕੀ ਹੈ ਯੂਨਾਨੀ ਇਬਰਾਨੀ ਦੇ ਵਿੱਚ, ਮੈਂ ਉਹ ਮੀਨਿੰਗ ਦਾ ਮਤਲਬ ਕਰਕੇ ਵੀ ਤੁਹਾਡੇ ਲਈ ਇੱਕ ਵੀਡੀਓ ਸਪੈਸ਼ਲੀ ਬਣਾ ਦਿਆਂਗਾ। ਜੇ ਤੁਹਾਨੂੰ ਕੋਈ ਵੀ Bible ਦਾ ਸਮਝ ਨਹੀਂ ਆਉਂਦਾ ਉਹਦਾ ਕੀ ਮੀਨਿੰਗ ਹੈ, ਮੈਨੂੰ ਤੁਸੀਂ ਕਰ ਸਕਦੇ ਕਮੈਂਟ।